ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਤੁਸੀਂ ਦੇਖ ਰਹੇ ਹੋ ਪੰਜਾਬ KHABARNAMA। ਅਕਸਰ ਜਦੋਂ ਬਰਸਾਤ ਆਉਣ ਵਾਲੀ ਹੁੰਦੀ ਹੈ ਤਾਂ ਉਸ ਵਕਤ ਵੱਖ-ਵੱਖ ਵਿਭਾਗ ਸਖਤੀ ਵਰਤਦੇ ਨੇ ਤਾਂ ਕਿ ਪਾਣੀ ਕਿਸੇ ਤਰੀਕੇ ਦੇ ਨਾਲ ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ ਜਾਂ ਫਿਰ ਨਹਿਰੀ ਪਾਣੀ ਕਿਸੇ ਤਰੀਕੇ ਦਾ ਆਤੰਕ ਨਾ ਮਚਾਵੇ। ਅਤੇ ਨਗਰ ਕੌਂਸਲ ਕੁਰਾਲੀ ਵੱਲੋਂ ਅੱਜ ਇੱਕ ਕੰਮ ਕੀਤਾ ਜਾ ਰਿਹਾ ਹੈ ਅਤੇ ਉਹ ਨਗਰ ਖੇੜਾ ਧਰਮਸ਼ਾਲਾ ਮਾਰਕੀਟ ਦੇ ਨਾਲੇ ਦੀ ਸਾਫ਼ ਸਫਾਈ ਦਾ ਕੰਮ ਕੀਤਾ ਜਾ ਰਿਹਾ ਹੈ। ਮੈਂ ਤੁਹਾਨੂੰ ਤਸਵੀਰਾਂ ਵਿਖਾਉਣਾ ਅਤੇ ਤਸਵੀਰਾਂ ਕੁਰਾਲੀ ਦੀਆਂ, ਨਗਰ ਖੇੜਾ ਮਾਰਕੀਟ ਦੀਆਂ, ਜਿੱਥੇ ਕਿ ਨਾਲੇ ਦੀ ਸਫਾਈ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਅਤੇ ਬਕਾਇਦਾ JCB machine ਦੇ ਨਾਲ ਨਾਲੇ ਦੇ ਉੱਪਰ ਬਣੀਆਂ ਹੋਈਆਂ ਸਲੇਪਾਂ ਨੂੰ ਤੋੜ ਕੇ ਹੁਣ ਨਾਲੇ ਸਾਫ਼ ਕੀਤੇ ਜਾਣਗੇ ਅਤੇ ਇਹ ਨਾਲੇ ਦਾ ਕੰਮ ਅੱਜ ਸ਼ੁਰੂ ਹੋ ਚੁੱਕਿਆ ਹੈ, ਜਿਸ ਦੀਆਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਹਾਲਾਂਕਿ ਨਗਰ ਕੌਂਸਲ ਵੱਲੋਂ ਨਾਲ ਦੀ ਨਾਲ ਇੱਥੇ ਜੋ ਮਲਬਾ ਹੈ ਉਹਨੂੰ ਵੀ ਨਾਲ ਦੀ ਨਾਲ ਟਰੈਕਟਰ ਦੇ ਵਿੱਚ ਰੱਖ ਕੇ ਚੁੱਕਿਆ ਜਾ ਰਿਹਾ ਤਾਂ ਕਿ ਕਿਸੇ ਦੁਕਾਨਦਾਰ ਦਾ ਨੁਕਸਾਨ ਨਾ ਹੋਵੇ। ਪਰ ਇੱਥੇ ਇੱਕ ਸਵਾਲ ਜਿਹੜਾ ਹੈ ਉਹ ਵੀ ਸਾਹਮਣੇ ਆਉਂਦਾ, ਕਿਉਂਕਿ ਪੰਜਾਬ ਦੇ ਵਿੱਚ ਯੈਲੋ ਅਲਰਟ ਹੋਇਆ ਹੋਇਆ ਹੈ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਜਿਹੜਾ ਹੈ ਉਹ ਪਾਣੀ ਅਤੇ ਆਉਣ ਦੀ ਸੰਭਾਵਨਾ ਹੈ ਅਤੇ ਮੀਂਹ ਪੈਣ ਦੀ ਸੰਭਾਵਨਾ ਹੈ, ਤੇ ਜੇਕਰ ਮੀਂਹ ਪੈਣ ਦੀ ਸੰਭਾਵਨਾ ਤੇ ਇਹ ਕੰਮ ਕਿਉਂ ਜਿਹੜਾ ਹੈ ਕੀਤਾ ਜਾ ਰਿਹਾ, ਇਹ ਵੀ ਇੱਕ ਵੱਡਾ ਸਵਾਲ ਹੈ। ਕਿਉਂਕਿ ਜਦੋਂ ਸਲੇਪਾਂ ਟੁੱਟਦੀਆਂ ਹੈ ਤੇ ਇਹ ਮਾਰਕੀਟ 'ਚ ਪਹਿਲਾਂ ਹੀ ਕਾਫੀ ਜ਼ਿਆਦਾ ਪਾਣੀ ਆਉਂਦਾ ਹੈ ਅਤੇ ਜੇਕਰ ਕੋਈ ਸਲੇਪਾਂ ਦੇ ਬਹਾਨੇ ਇਸ ਨਾਲੇ ਦੇ ਵਿੱਚ ਡਿੱਗ ਗਿਆ ਤੇ ਕਿਸੇ ਦੀ ਕੁਝ ਵੀ ਨੁਕਸਾਨ ਹੁੰਦਾ ਤਾਂ ਉਸ ਦੀ ਜ਼ਿੰਮੇਵਾਰੀ ਕਿਹਦੀ ਹੋਵੇਗੀ? ਜੋ ਇਹ ਕੰਮ ਹੈ ਉਹ ਸਹੀ ਵੀ ਹੋ ਸਕਦਾ ਹੈ, ਪਰ ਇੱਥੇ ਇੱਕ ਸਵਾਲ ਇਹ ਹੈ ਕਿ ਇਹ ਕੰਮ ਲਗਭਗ 1.5-2 ਮਹੀਨੇ ਪਹਿਲਾਂ ਕਿਉਂ ਨਹੀਂ ਕੀਤਾ ਗਿਆ, ਜਦੋਂ ਪਤਾ ਸੀ ਕਿ ਬਰਸਾਤ ਹੋਣ ਵਾਲੀ ਹੈ ਅਤੇ ਪੰਜਾਬ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਤੇ ਉਸ ਤੋਂ ਬਾਅਦ ਹੀ ਜਿਹੜਾ ਹੈ ਇਹ ਕੰਮ ਕਿਉਂ ਕਰਨਾ ਪਿਆ? ਅਤੇ ਦੁਕਾਨਦਾਰ ਜ਼ਰੂਰ ਇੱਥੇ ਪਰੇਸ਼ਾਨ ਨੇ ਜੋ ਕਿ ਇਕੱਠੇ ਹੋਏ ਹੋਏ ਨੇ, ਪਰ ਨਗਰ ਕੌਂਸਲ ਦੇ ਜੋ ਐਸਓ ਸਨ ਅਨਿਲ ਜੀ, ਉਹਨਾਂ ਨੇ ਇੱਥੇ ਆ ਕੇ ਆਸ਼ਵਾਸਨ ਵੀ ਦਿੱਤਾ ਹੈ ਕਿ 15 ਦਿਨ ਦੇ ਅੰਦਰ ਅੰਦਰ ਪਾਈਪਾਂ ਪਾ ਦਿੱਤੀਆਂ ਜਾਣਗੀਆਂ। ਹਾਲਾਂਕਿ ਇਹ ਜਾਣਕਾਰੀ ਫਿਲਹਾਲ ਨਹੀਂ ਹੈ ਕਿ 15 ਦਿਨ ਬਾਅਦ ਜਿਹੜੀਆਂ ਪਾਈਪਾਂ ਪੈਣਗੀਆਂ, ਉਸ ਦਾ ਐਸਟੀਮੇਟ ਕਦੋਂ ਬਣਿਆ ਤੇ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਇਹ ਪਾਈਪਾਂ ਪੈਣਗੀਆਂ, ਕਿ 15 ਦਿਨ ਜੇਕਰ ਪਾਣੀ ਬਰਸਾਤ ਹੁੰਦੀ ਹੈ ਤਾਂ ਕੀ ਨਾਲ ਇਹਦੀ ਸਫਾਈ ਹੋਵੇਗੀ। ਇਹ ਸਾਰੇ ਸਵਾਲ ਨੇ ਜੋ ਕਿ ਲੋਕ ਕਿਤੇ ਨਾ ਕਿਤੇ ਪੁੱਛ ਰਹੇ ਨੇ। ਪਰ ਫਿਲਹਾਲ ਜੋ ਤੁਹਾਨੂੰ ਅਸੀਂ ਤਸਵੀਰਾਂ ਇਹ ਦਿਖਾ ਰਹੇ ਹਾਂ, ਇਹ ਕੁਰਾਲੀ ਨਗਰ ਖੇੜਾ ਮਾਰਕੀਟ ਦੀਆਂ ਤਸਵੀਰਾਂ ਹੈ, ਜਿੱਥੇ ਕਿ ਨਾਲੇ ਦੀ ਸਫਾਈ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਤੇ ਕਿਤੇ ਨਾ ਕਿਤੇ ਦੁਕਾਨਦਾਰ ਵੀ ਇਕੱਠੇ ਹੋਏ ਹੋਏ ਨੇ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਸਲੇਪਾਂ ਹੈ ਉਹ ਟੁੱਟ ਰਹੀਆਂ ਅਤੇ ਉਹ ਆਪਣੀਆਂ ਸਲੇਪਾਂ ਟੁੱਟਦੀਆਂ ਹੋਈਆਂ ਵੀ ਦੇਖ ਰਹੇ ਨੇ, ਕਿਉਂਕਿ ਕਾਫੀ ਸਲੇਪਾਂ ਦੇ ਵਿੱਚ ਜਿਹੜਾ ਸਲੇਪਾਂ ਜਦੋਂ ਪੈਸੇ ਨਾਲੇ ਪਾਈਆਂ ਹੋਈਆਂ ਤੇ ਲੋਕਾਂ ਦਾ ਨੁਕਸਾਨ ਵੀ ਹੋ ਰਿਹਾ ਹੈ। ਪਰ ਨਗਰ ਕੌਂਸਲ ਇਹ ਕੰਮ ਸਿਰਫ ਬਰਸਾਤ ਆਉਣ ਦੇ ਦਿਨ ਹੀ ਕਿਉਂ ਕਰਦੀ ਹੈ, ਇਹ ਵੀ ਇੱਕ ਵੱਡਾ ਸਵਾਲ ਹੈ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਜਿਹੜੇ ਹੈ ਉਹ ਸਾਂਝੇ ਕਰ ਸਕਦੇ ਹੋ ਕਿ ਆਖਰ ਜੋ ਇਹ ਕੰਮ ਹੈ, ਜੋ ਨਾਲੇ ਸਫਾਈ ਦਾ ਕੰਮ ਹੈ, ਉਹ ਸਿਰਫ ਬਰਸਾਤ ਆਉਣ ਤੋਂ ਜਾਂ ਫਿਰ ਯੈਲੋ ਅਲਰਟ ਜਾਰੀ ਹੋਣ ਤੋਂ ਬਾਅਦ ਹੀ ਕਿਉਂ ਕੀਤਾ ਜਾਂਦਾ ਹੈ? ਕਿਉਂਕਿ ਇਹ ਕੰਮ ਲਗਾਤਾਰ ਡੇਢ ਮਹੀਨੇ ਪਹਿਲਾਂ ਕੀਤਾ ਜਾਣਾ ਚਾਹੀਦਾ ਸੀ, ਜਿਸ ਕਰਕੇ ਜੇਕਰ ਕੱਲ ਬਰਸਾਤ ਹੁੰਦੀ ਹੈ ਤਾਂ ਇੱਕ ਤਾਂ ਕੰਮ ਅਧੂਰਾ ਰਹਿ ਸਕਦਾ ਹੈ। ਹਾਲਾਂਕਿ ਇਹ ਵਾਰਡ ਨੰਬਰ 15 ਦਾ ਨਾਲਾ ਹੈ ਤੇ 15 ਦੇ ਜਿਹੜੇ ਲੋਕਾਂ ਦੇ ਜਿਹੜੇ ਦੁਕਾਨਦਾਰ ਆ, ਉਹਨਾਂ 'ਚ ਵੀ ਕਿਤੇ ਨਾ ਕਿਤੇ ਰੋਸ਼ ਨਜ਼ਰ ਆ ਰਿਹਾ ਹੈ, ਕਿਉਂਕਿ 15 ਨੰਬਰ ਵਾਰਡ ਦੇ ਲੋਕਾਂ ਦਾ, ਜਿਹੜੇ ਦੁਕਾਨਦਾਰਾਂ ਦਾ ਇਹੀ ਕਹਿਣਾ ਕਿ ਉਹਨਾਂ ਦਾ ਵਪਾਰ ਜੇ ਬਰਸਾਤ ਆਉਂਦੀ ਹੈ ਤਾਂ ਕਾਫੀ ਨੁਕਸਾਨ ਵੀ ਹੋ ਸਕਦਾ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਜਦੋਂ ਪੰਜਾਬ ਦੇ ਵਿੱਚ ਯੈਲੋ ਅਲਰਟ ਜਾਰੀ ਹੋ ਚੁੱਕਿਆ ਹੈ ਅਤੇ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਬਰਸਾਤ ਹੋਣ ਦਾ ਐਸਟੀਮੇਟ ਦੱਸਿਆ ਗਿਆ ਹੈ ਤੇ ਇਹ ਉਹ ਏਰੀਆ ਹੈ ਜਿੱਥੇ ਕਿ ਸਭ ਤੋਂ ਵੱਧ ਪਾਣੀ ਖੜਦਾ ਹੈ ਅਤੇ ਇੱਥੇ ਤਕਰੀਬਨ 2 ਤੋਂ 3 ਫੁੱਟ ਜਿਹੜਾ ਪਾਣੀ ਖੜਾ ਰਹਿੰਦਾ ਜਦੋਂ ਵੀ 1 ਘੰਟਾ ਬਰਸਾਤ ਹੁੰਦੀ ਹੈ। ਤੇ ਜਿੰਨੀਆਂ ਵੀ ਵੀਡੀਓ ਵਾਇਰਲ ਹੁੰਦੀਆਂ, ਉਹ ਇਸੀ ਮਾਰਕੀਟ 'ਚੋਂ ਹੁੰਦੀਆਂ, ਜਿੱਥੇ ਕਿ ਬੱਚੇ ਤੈਰਦੇ ਹੋਏ ਵੀ ਨਜ਼ਰ ਆਉਂਦੇ ਨੇ। ਤੁਸੀਂ ਦੱਸਿਓ ਕਿ ਇਹ ਨਗਰ ਕੌਂਸਲ ਵੱਲੋਂ ਚੰਗਾ ਉਪਰਾਲਾ ਕੀਤਾ ਗਿਆ ਹੈ ਜਾਂ ਫਿਰ ਇਸ ਦਾ ਨੁਕਸਾਨ ਵੀ ਹੋ ਸਕਦਾ ਹੈ, ਕਿਉਂਕਿ ਜੇਕਰ ਨਾਲੇ ਕੱਲ ਬਰਸਾਤ ਹੁੰਦੀ ਹੈ ਤੇ ਨਾਲਿਆਂ ਦੇ ਵਿੱਚ ਪਾਣੀ ਭਰਦਾ ਹੈ ਤਾਂ ਇਹਦੇ ਵਿੱਚ ਕੋਈ ਗਿਰ ਜਾਂਦਾ ਤਾਂ ਉਸ ਦੀ ਜ਼ਿੰਮੇਵਾਰੀ ਕਿਹਦੀ ਹੋਵੇਗੀ? ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਫਿਲਹਾਲ ਜੋ ਕੰਮ ਹੈ ਉਹ ਲਗਾਤਾਰ ਚੱਲ ਰਿਹਾ ਹੈ ਅਤੇ ਨਾਲੇ ਨੂੰ ਸਾਫ਼ ਕਰਨ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਹਾਲਾਂਕਿ ਜੋ ਮਲਬੇ ਦੀ ਟਰਾਲੀ ਹੈ ਉਹ ਨਾਲ ਦੀ ਨਾਲ ਭਰੀ ਜਾ ਰਹੀ ਹੈ ਵੀ ਕਿਸੇ ਦੁਕਾਨਦਾਰਾਂ ਨੂੰ ਕਿਸੇ ਤਰ੍ਹਾਂ ਦੀ ਔਕੜ ਨਾ ਆਵੇ, ਪਰ ਕਿ ਦੁਕਾਨਦਾਰ ਵੀ ਖੜੇ ਨੇ ਅਤੇ ਕਈਆਂ ਦੇ ਜੋ ਸ਼ੈੱਡਾਂ ਦਾ ਨੁਕਸਾਨ ਵੀ ਹੋ ਰਿਹਾ ਤੇ ਦੇਲੀਆਂ ਜੋ ਕਿ ਟੈਲਾਂ ਮਾਰਬਲ ਲੱਗੇ ਹੋਏ ਨੇ, ਉਹ ਵੀ ਜਿਹੜੀਆਂ ਉਹ ਟੁੱਟ ਰਹੀਆਂ। ਅਤੇ ਚਲੋ ਬਾਕੀ ਹੁਣ ਜੋ ਨਗਰ ਕੌਂਸਲ ਵੱਲੋਂ ਉਪਰਾਲਾ ਕੀਤਾ ਗਿਆ ਹੈ ਉਹ ਸਹੀ ਹੈ ਜਾਂ ਗਲਤ, ਉਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਕੱਲ ਤੋਂ ਸਵੇਰੇ ਭਾਰੀ ਬਰਸਾਤ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਤੇ ਤੁਸੀਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਸਕਦੇ ਹੋ ਕਿ ਜੋ ਨਗਰ ਕੌਂਸਲ ਕੁਰਾਲੀ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਯੈਲੋ ਅਲਰਟ ਤੋਂ ਬਾਅਦ ਇਹ ਸਫਾਈ ਕੀਤੀ ਜਾ ਰਹੀ ਹੈ।